ਪੰਜਾਬ ਦੀਆਂ ਮੰਡੀਆਂ ਵਿੱਚ ਆੜ੍ਹਤੀਏ ਅਤੇ ਮਜ਼ਦੂਰਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਹੜਤਾਲ ਕੀਤੀ ਹੋਈ ਸੀ, ਜਿਸ ਦੇ ਚੱਲਦੇ ਮੰਡੀਆਂ ਵਿੱਚ ਫਸਲ ਦੀ ਕੋਈ ਬੋਲੀ ਨਹੀਂ ਲੱਗ ਰਹੀ ਸੀ, ਪਰ ਹੁਣ ਆੜ੍ਹਤੀਆਂ ਵੱਲੋਂ ਆਪਣੀ ਹੜਤਾਲ ਵਾਪਸ ਲੈ ਲਈ ਗਈ ਹੈ। ਧੂਰੀ ਦੀ ਅਨਾਜ ਮੰਡੀ ਵਿੱਚ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਜਗਤਾਰ ਸਿੰਘ ਨੇ ਦੱਸਿਆ ਕਿ ਸਰਕਾਰ ਨੇ ਉਹਨਾਂ ਦੀਆਂ ਕੁਝ ਮੰਗਾਂ ਮੰਨ ਲਈਆਂ ਹਨ, ਜਿਸ ਦੇ ਚੱਲਦੇ ਉਹਨਾਂ ਨੇ ਆਪਣੀ ਹੜਤਾਲ ਵਾਪਸ ਲੈ ਲਈ ਹੈ। ਉਹਨਾਂ ਕਿਹਾ ਕਿ ਉਹਨਾਂ ਨੂੰ ਯਕੀਨ ਹੈ ਕਿ ਉਹਨਾਂ ਦੀਆਂ ਜੋ ਰਹਿੰਦੀਆਂ ਮੰਗਾਂ ਹਨ, ਉਹ ਵੀ ਸਰਕਾਰ ਜਲਦੀ ਮੰਨ ਲਵੇਗੀ।
ਮੈਂ ਤੁਹਾਡਾ ਮੀਡੀਆ ਦਾ ਸਾਰੀ ਐਸੋਸੀਏਸ਼ਨ ਵੱਲੋਂ, ਧੂਰੀ ਵੱਲੋਂ ਤੇ ਜ਼ਿਲ੍ਹਾ ਸੰਗਰੂਰ ਵੱਲੋਂ ਧੰਨਵਾਦ ਕਰਦਾ ਜੀ। ਤੁਹਾਡੇ ਮਾਧਿਅਮ ਰਾਹੀਂ ਜਿਹੜੀਆਂ ਸਾਡੀਆਂ ਖਬਰਾਂ ਸੀਗੀਆਂ, ਉਹ ਸਰਕਾਰ ਤੱਕ ਪਹੁੰਚੀਆਂ ਨੇ। ਸੋ ਜਿਹੜੀ ਮੀਟਿੰਗ ਵਾਲੀ ਗੱਲ ਹੈ, ਸਾਡੀਆਂ ਡਿਮਾਂਡਾਂ ਸੀਗੀਆਂ, ਕਾਫੀ ਦੇਰ ਤੋਂ ਅਸੀਂ ਲੜਦੇ ਆ ਰਹੇ ਸੀਗੇ। ਸਾਡੀ ਡਿਮਾਂਡ ਸੀਗੀ ਜਿਹੜਾ ਸਾਡਾ ਆੜ੍ਹਤ ਦਾ ਸੀਗਾ, ਸਾਡੀਆਂ ਡਿਮਾਂਡ ਕਾਫੀ ਸੀਗੀਆਂ। ਅਸੀਂ ਅਖੀਰ ਨੂੰ ਇੱਕ ਦੋ ਡਿਮਾਂਡਾਂ ਤੇ ਆ ਗਏ ਸੀਗੇ ਵੀ ਸਰਕਾਰ ਜੇ ਇਹ ਮੰਨ ਲਵੇ ਤਾਂ ਬਾਕੀ ਅਸੀਂ ਅਗਲੇ ਸੀਜ਼ਨ 'ਚ ਸੋਲਵ ਕਰ ਲਾਂਗੇ। ਉਹ ਪੰਜਾਬ ਲੈਵਲ ਦੀਆਂ ਡਿਮਾਂਡਾਂ ਸੀਗੀਆਂ। ਢਾਈ ਪਰਸੈਂਟ ਸਾਡੀ ਆੜ੍ਹਤ ਸੀਗੀ, ਕਰੋਨੇ ਵੇਲੇ ਸਰਕਾਰ ਨੇ ਉਹ ਰੋਕੀ ਸੀਗੀ। ਉਦੋਂ ਬਾਅਦ ਸਾਡਾ ਲਗਾਤਾਰ ਇਹਨਾਂ ਨੇ ਫਰੀਜ਼ ਕਰਤੀ ਸੀਗੀ। ਸੋ ਅਸੀਂ ਲਗਾਤਾਰ ਮਤਲਬ ਤਲਵੰਡੀ ਭਾਈ ਅਸੀਂ ਅਠਾਈ ਕੁ ਅਗਸਤ ਨੂੰ ਸਰਕਾਰ ਨੂੰ ਇੱਕ ਅਲਟੀਮੇਟਮ ਦਿੱਤਾ ਸੀਗਾ ਵੀ ਜੇ ਸਰਕਾਰ ਨੇ ਮੰਗਾਂ ਨਾ ਮੰਨੀਆਂ, ਇੱਕ ਤਰੀਕ ਤੋਂ ਹੜਤਾਲ ਤੇ ਜਾਵਾਂਗੇ। ਪਰ ਸਰਕਾਰ ਦੇ ਕੰਨਾਂ ਤੇ ਕੋਈ ਜੂੰ ਨਹੀਂ ਸਰਕੀ। ਉਹਨਾਂ ਨੇ ਮੰਨ ਲਓ ਸਾਡੇ ਨਾਲ ਕੋਈ ਗੱਲ ਕਰਨੀ ਉਚਿਤ ਨਹੀਂ ਸਮਝੀ। ਜਦੋਂ ਇੱਕ ਤਰੀਕ ਨੂੰ ਮੰਡੀਆਂ ਬੰਦ ਹੋ ਗਈਆਂ ਤਾਂ ਸਰਕਾਰ ਨੇ ਸਾਰੇ ਹੱਥ ਕੰਡੇ ਅਪ ਬਣਾ ਅਪਣਾ ਲਏ। ਤਾਂ ਉਹਨਾਂ ਨੂੰ ਜਦੋਂ ਪਤਾ ਲੱਗਿਆ ਵੀ ਇਹ ਆੜ੍ਹਤੀਏ ਪਲੱਸ ਮਜ਼ਦੂਰ ਪਲੱਸ ਕਿਸਾਨ ਸਾਰੇ ਇਕੱਠੇ ਹੋ ਕੇ ਪਲੱਸ ਸੈਲਰ ਵਾਲੇ, ਵੀ ਇਹ ਜਿਹੜਾ ਪੰਜਾਬ ਦਾ ਸਿਸਟਮ ਹੈ ਇਹ ਵਿਗੜ ਜੂਗਾ, ਤਾਂ ਸਰਕਾਰ ਨੇ ਸਾਡੇ ਨਾਲ ਇੱਕ ਤੀਹ ਤਰੀਕ ਤੋਂ ਫਿਰ ਤਾਲਮੇਲ ਥੋੜ੍ਹਾ ਥੋੜ੍ਹਾ ਸ਼ੁਰੂ ਕੀਤਾ ਵੀ ਆਹ ਸਰ ਸੈਂਟਰ ਸਰਕਾਰ ਦੇ ਹੱਥ 'ਚ ਹੈ, ਇਹ ਅਸੀਂ ਉਹਨਾਂ ਤੋਂ ਮਨਵਾ ਕੇ ਲਿਆਵਾਂਗੇ। ਤਾਂ ਜਦੋਂ ਮੰਨ ਲਓ ਪ੍ਰੈਸ਼ਰ ਵੱਧਦਾ ਗਿਆ ਸਰਕਾਰ ਤੇ, ਸਰਕਾਰ ਨੇ ਜੋ ਜਿੰਨਾ ਜ਼ੋਰ ਸੀ ਉਹ ਲਾ ਲਿਆ। ਤਾਂ ਸਾਡਾ ਇੱਕ ਹੋਰ ਭਾਈਚਾਰੇ ਚੋਂ ਇੱਕ ਆਗੂ ਸੀਗਾ, ਉਹਨੇ ਉਹਨੇ ਤੱਕ ਵੀ ਪਹੁੰਚ ਕੀਤੀ। ਤਾਂ ਜਿਹੜੀ ਸਾਡੀ ਫੈਡਰੇਸ਼ਨ ਆਫ ਆੜ੍ਹਤੀ ਐਸੋਸੀਏਸ਼ਨ ਹੈ, ਇਹਨੇ ਕਾਲ ਦਿੱਤੀ ਹੋਈ ਸੀ ਇਕੱਲੀ ਨੇ। ਉਹ ਦੂਸਰਾ ਆਗੂ ਸਾਡਾ ਕਹਿੰਦਾ ਸੀ ਵੀ ਮੰਡੀਆਂ ਖੁੱਲ੍ਹੀਆਂ ਰਹਿਣੀਆਂ, ਕਿਸਾਨਾਂ ਦੇ ਹਿੱਤ 'ਚ ਹੈ। ਅਸੀਂ ਕਿਸਾਨਾਂ ਦੇ ਵਿਰੋਧੀ ਨਹੀਂ ਹੈਗੇ, ਕਿਸਾਨਾਂ ਨਾਲ ਸਾਡਾ ਨਹੁੰ ਮਾਸ ਦਾ ਰਿਸ਼ਤਾ ਹੈ। ਅੱਜ ਵੀ ਉਹ ਆਗੂ ਇਹ ਕਹਿ ਰਿਹਾ ਵੀ ਮੰਡੀਆਂ 'ਚ ਹੜਤਾਲ ਹੈ, ਅੱਜ ਤੁਹਾਨੂੰ ਪਤਾ ਲੱਗ ਜੂਗਾ ਵੀ ਹੜਤਾਲ ਕਿੰਨੀਆਂ ਮੰਡੀਆਂ 'ਚ ਹੈਗੀ। ਸੋ ਜਿਹੜਾ ਬੰਦਾ ਕੰਮ ਹੈ, ਕੰਮ ਦੇ ਨਾਲ ਬੰਦੇ ਨੂੰ ਪਿਛਾਂਹ ਧੱਕਿਆ ਜਾਂਦਾ ਹੈਗਾ, ਗੱਲਾਂ ਨਾਲ ਨਹੀਂ। ਸੋ ਅਸੀਂ ਸਰਕਾਰ ਦੇ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਇਹ ਕਿਹਾ ਵੀ ਤੁਹਾਡੀ ਸੈਂਟਰ ਤੋਂ ਇਹ ਮੰਗ ਮਨਵਾ ਕੇ ਦੇਵਾਂਗੇ। ਅਗਰ ਮੰਗ ਨਹੀਂ ਮੰਨੀ ਜਾਂਦੀ ਤਾਂ ਅਸੀਂ ਦੋ ਸੌ ਕਰੋੜ ਦੇ ਤਕਰੀਬਨ ਬਣਦਾ ਹੈਗਾ, ਤਾਂ ਅਸੀਂ ਆਪਣੇ ਪੱਲਿਓਂ ਦੇਵਾਂਗੇ। ਸੋ ਮੈਂ ਅੱਜ ਆੜ੍ਹਤੀਆਂ ਨੂੰ ਇਹੀ ਅਪੀਲ ਕੀਤੀ ਤੀ, ਸੁੱਕਾ ਸਾਫ ਸੁਥਰਾ ਝੋਨਾ ਆਪਾਂ ਭਰੀਏ। ਅਸੀਂ ਕਿਸ- ਤੁਹਾਡੇ ਮਾਧਿਅਮ ਰਾਹੀਂ ਕਿਸਾਨਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਸਤਾਰਾਂ ਮੋਚਰ ਵਾਲਾ ਝੋਨਾ ਲੈ ਕੇ ਆਓ ਤਾਂ ਕਿ ਮਜ਼ਦੂਰ, ਤੁਸੀਂ ਪਲੱਸ ਆੜ੍ਹਤੀਆ ਇਹ ਪਰੇਸ਼ਾਨ ਨਾ ਹੋਣ। ਜਿਹੜੇ ਸ਼ੈਲਰ ਵਾਲੇ ਨੇ ਉਹ ਪਿਛਲੇ ਸਾਲ ਕਾਫੀ ਲਾਸ 'ਚ ਗਏ ਹੋਏ ਨੇਗੇ, ਉਹਨਾਂ ਨੇ ਗਿੱਲਾ ਝੋਨਾ ਨਹੀਂ ਚੱਕਣਾ ਐਤਕੀ। ਸੋ ਮੈਂ ਸਰਕਾਰ ਦਾ ਦੁਬਾਰਾ ਫੇਰ ਧੰਨਵਾਦ ਕਰਦਾ, ਜਿਹੜੀ ਹੜਤਾਲ ਹੈ ਸਾਡੀ ਖੁੱਲ੍ਹ ਚੁੱਕੀ ਹੈਗੀ। ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ, ਕੋਈ ਮਰਜ਼ੀ ਕੁਛ ਕਹੀ ਜਾਵੇ ਵੀ ਹੜਤਾਲ ਮੰਡੀਆਂ 'ਚ ਬਰਕਰਾਰ ਹੈ। ਅੱਜ ਤੁਹਾਨੂੰ ਸਰਕਾਰ ਦੀਆਂ ਰਿਪੋਰਟਾਂ ਦਾ ਸ਼ਾਮ ਨੂੰ ਪਤਾ ਲੱਗ ਜੂ ਵੀ ਕਿੰਨੀਆਂ ਮੰਡੀਆਂ 'ਚ ਬੋਲੀ ਹੋਈ ਹੈ।
ਸਾਡੀ ਇਹ ਮੰਗ ਸੀਗੀ ਸਰਕਾਰ ਨੂੰ ਕਿ ਪੱਚੀ ਪਰਸੈਂਟ ਦਾ ਵਾਧਾ, ਜੋ ਕਿ ਸਰਕਾਰ ਨੇ ਆੜ੍ਹਤੀਆਂ ਦੀ ਜਿਹੜੀ ਮੰਗ ਸੀ ਉਹ ਮੰਨ ਲਈ, ਮਜ਼ਦੂਰਾਂ ਦੇ ਬਾਰੇ ਕੋਈ ਨਹੀਂ ਸੋਚਿਆ। ਇਸ ਕਰਕੇ ਸਾਡੀ ਜਿਹੜੀ ਹੜਤਾਲ ਜਾਰੀ ਹੈ, ਉਸ ਹਿਸਾਬ ਨਾਲ ਹੜਤਾਲ ਚੱਲੂਗੀ, ਜੋ ਕਿ ਅਸੀਂ ਛੱਬੀ ਜਾਂ ਊਸਾ ਜਿਹੜੀ ਵੀ ਜੀਰੀ ਹੈ, ਨਾ ਉਹਨੂੰ ਲਾਹੁੰਦੇ, ਨਾ ਝਾੜਦੇ, ਨਾ ਭਰਦੇ।